ਡੇਰੀ ਫਾਰ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਬਾਜੀ ਇਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਸਤਨਾਗ ਮੱਜਾਂ ਦੇ ਵਿੱਚ ਦਿਖਾਵਾਂਗੇ ਤੇ ਸੁੱਤੀ ਮੱਜਾਂ ਨਹੀਂ ਆ ਦੋਸਤੋ ਸੁਈਆਂ ਸਵਾਈਆਂ ਹੋਣਗੀਆਂ ਜੀ ਪ੍ਰੋਪਰ ਡਿਟੇਲ ਜਾਣਕਾਰੀ ਸਾਰੀ ਇਹਨਾਂ ਮੱਜਾਂ ਦੀ ਆਪਾਂ ਬਾਈ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਅਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਵੀਰਾਂ ਨੂੰ ਬੇਨਤੀ ਆ ਚੈਨਲ ਨੂੰ ਬਹੁਤ ਬਹੁਤ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਨੂੰ ਆਲ ਤੇ ਸੱਦਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚ ਜੇ ਆਓ ਵੀਰਾਂ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਵੀਡੀਓ ਦੇ ਕੋਲ ਪੁੱਛਦੇ ਹਾਂ ਤੁਸੀਂ ਵੀਡੀਓ ਐਂਡ ਤੱਕ ਜਰੂਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ ਆਓ ਜੀ ਕਰੀਏ ਗੱਲਬਾਤ ਹਾਂਜੀ ਭਾਈ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਮਹਾਰਾਜ ਹੋਰ ਭਾਈ ਠੀਕ ਠਾਕ ਵਧੀਆ ਵਧੀਆ ਚੱਲਦੀ ਚੱਲੀ ਜਾਂਦਾ ਵਧੀਆ ਕੰਮ ਕਰ ਵਧੀਆ ਵਧੀਆ ਜੀ ਹੋਰ ਖੈਰਾ ਡੇਰੀ ਫਾਰਮ ਦੇਖਣ ਆਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਮਹਾਰਾਜ ਇਹੋ ਹੀ ਰਿਕਵੈਸਟ ਬੇਨਤੀ ਕਰਦੇ ਆਂ ਭੈਣ ਭਰਾਵਾਂ ਨੂੰ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਠੀਕ ਹੈ ਫੋਲੋ ਕਰੋ ਜੀ ਤਾਂ ਨੋਟ ਕਰੋ ਜੀ ਬਤ ਧੰਨਵਾਦ ਜੀ ਤਾਂ ਬਹੁਤ ਮਾਲ ਭਾਜੀ ਆਈ ਗਿਆ ਤੇ ਵਿਕੀ ਗਿਆ ਠੀਕ ਹੈ ਜੀ ਤੇ ਵੀਡੀਓ ਆਪਣੀ ਚਲੋ 5-6 ਦਿਨ ਮੰਨ ਲਓ ਲੇਟ ਹੋ ਗਈ 2-3 ਦਿਨ ਤੇ ਹੁਣ ਵੀ ਇਹਨਾਂ ਬੰਦੇ ਭਾਈ ਰੂਪੇ ਤੋਂ ਆਏ ਬੰਦਾ ਮਈਆਂ ਲੈਣੀਆਂ ਉਹਨਾਂ ਤਾਂ ਆਪਣੇ ਤੋਂ ਅੱਗੇ ਵੀ ਡੰਗਰ ਖੜੇ ਹੁੰਦੇ ਠੀਕ ਹੈ ਜੀ ਆਨਲਾਈਨ ਮੰਗਾਏ ਤੇ ਹੁਣ ਮੈਂ ਹੀ ਆ ਪਾਇਰ ਕਿ ਉਹਨਾਂ ਖੜੀਆਂ ਤਿੰਨ ਮਈਆਂ ਅੱਛਾ ਜੀ ਤੇ ਚਲੋ ਗੱਲ ਇਹ ਆ ਜੀ ਆਪਾਂ ਆਵਣੀ ਆ ਵਰਦਿਆਂ ਬਗ ਲੱਗਦਾ ਗੱਲ ਇਹ ਹੈ ਕਿ ਨਹੀਂ ਗੱਲ ਹਾਂਜੀ ਤੇ ਹੋਰ ਹਾਂਜੀ ਹੋਰ ਆਪਣਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਕਰੀ ਵੀ ਜੀ ਆਪਣਾ ਐਡਰੈਸ ਬੋਲ ਦਈਏ ਬੈਜੀ ਪਿੰਡ ਝਾਮਕੇ ਹਾਂਜੀ ਤੇ ਨਾਮ ਜਿਹੜਾ ਡੈਡੀ ਹੋਂ ਦਾ ਪ੍ਰਤਾਪ ਸਿੰਘ ਆ ਹਾਂਜੀ ਤੇ ਪਿੰਡ ਦਾ ਤਾਂ ਝਾਮਕੇ ਕੋਤ ਜਿਲ੍ਹਾ ਤਰਨਤਨ ਤਹਿਸੀਲ ਵੀ ਤਰਨਦਾ ਹਾਂਜੀ ਤੇ ਮੋਬਾਈਲ ਨੰਬਰ ਹੈਗਾ ਜੀ 7787801127 7787801127 ਇਹਤੇ ਵਟਸਐਪ ਚੱਲਦਾ ਜੀ ਹਾਂਜੀ 62847414127 62847414127 ਇਹਤੇ ਮਲ ਫੋਨ ਦੋਵਾਂ ਤੇ ਲੱਗਦਾ ਤੇ ਵਟਸਐਪ ਤੇ ਕੰਟੈਕਟ ਕਰਨਾ ਦਾ ਦੂਜੇ ਨੰਬਰ ਤੇ ਆਪਾਂ ਨੂੰ ਮੈਸੇਜ ਕਰੋ ਉਸੇ ਵੇਲੇ ਲਿੰਕ ਵੀਡੀਓ ਦਾ ਭੇਜੀ ਓਕੇ ਜੀ ਹਾਂਜੀ ਓਕੇ ਅੱਛਾ ਅੱਜ ਆਪਣੇ ਕੋਲ ਟੋਟਲ 7 ਨਾਗ ਆ ਗਏ ਨਾਗ ਤੇ ਭਾਜੀ 15 ਹੈ ਕੱਲ ਅੱਛਾ ਜੀ ਇਹ ਕਾਲ ਨੇ ਵਗੇ ਆ ਚਾਰ ਨਾਲ ਕਾਲ ਵਗੇ ਆ ਤਿੰਨ ਹੋਣੇ ਗਏ ਭਾਈ ਰੂਪੇ ਹਾਂ ਮੇਰੇ ਹੋਂ ਤੋਂ ਪਹਿਲਾਂ ਹੀ ਹੈ ਠੀਕ ਹੁਣ ਸੱਟ ਆਈ ਆਪਣੇ ਠੀਕ ਹੈ ਹਾਂ ਤੇ ਬਾਕੀ ਚਲੋ ਵੀਡੀਓ ਅੱਜ ਪੈਣੀ ਆ ਜੇ ਕੋ ਭੈਣ ਭਰਾ ਰਹਿ ਜੂਗਾ ਲੈਣ ਆਲਾ ਤੇ ਨਾਗ ਫੇਰ ਸਵੇਰੇ ਆਈ ਜਾਣੇ ਠੀਕ ਹੈ ਹਾਂਜੀ ਮਾਲ ਰੈਗੂਲਰ ਚਲੋ ਆਈ ਜਾਂਦਾ ਸ਼ੁਕਰ ਹੈ ਹਾਂਜੀ ਹਾਂਜੀ ਸ਼ੁਰੂ ਕਰੀਏ ਵੀਰੇ ਇਸ ਵੱਡੀ ਮਾੜੀ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਸ ਵਰਕਿੰਗ ਦਾ ਸੂਆ ਭਾਜੀ ਸੂਆ ਦੁੱਜਾ ਜੀ ਹਾਂਜੀ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਹਾਂਜੀ ਉੱਤੇ ਜਾਲ ਆਵੇ ਚੌਥਾ ਲਾਵੇ ਭਾਵੇਂ ਲਾਵੇ ਦਹਵਾ ਆਪਦੀ ਸਮਝ ਵੇਖੋ ਹਾਂਜੀ ਤੇ ਸੂਈ ਨੂੰ ਭਾਜੀ ਇਹਨੂੰ ਕੋਈ ਹੋਏ ਸਾਢੇ ਕਿ ਤਿੰਨ ਮਹੀਨੇ ਸਾਢੇ ਤਿੰਨ ਮਹੀਨੇ ਦੀ ਸੂਈ ਹਾਂ ਸਾਢੇ ਤਿੰਨ ਮਹੀਨੇ ਆ ਬਣੀ ਸੋਰੀ ਨੂੰ ਕੋ 20 25 ਦਿਨ ਮਹੀਨਾ ਆ ਆਪਾਂ ਦੁੱਧੇ ਹਸਾਉਣਾ ਦੇਣੀ ਆ ਜੀ ਆਪਾਂ ਜਾਨੀ ਕੋ ਫालतू ਮੁੱਲ ਨਹੀਂ ਕਰਨਾ ਠੀਕ ਹੈ ਜੀ ਦੁੱਧ ਭਾਜੀ ਇਹਦੇ ਲੇ 8 ਲੀਟਰ ਦੇ ਪੱਕਾ ਜਿਹੜਾ ਪੱਕਾ ਚੋਈ ਹਾਂ ਹਾਂਜੀ ਹਾਂਜੀ ਠੀਕ ਹੈ ਜੀ ਹਾਂ ਤੇ ਕਿੰਨਾ ਕਰਦਾ ਭਾਰਾ ਕੇ ਭਾ ਭਾਜੀ ਬਿਲਕੁਲ ਜੈਰ ਆ ਹਾਂਜੀ ਭਾ ਜਿੱਡੀ ਝੋਟੀ ਆ ਮੇਰੇ ਹਸਾਣਾ ਵੇਗ ਸਿਰ ਹੋਏ ਤਿਆਰ ਹੋਈ ਸੂਈ ਸੱਜਰ ਲੈਣ ਜ ਤੇ ਆਪਾਂ ਆਣ ਬੋਲੋ ਜੋ ਮਰਜ਼ੀ ਕਰੀਏ 65000 ਦੇ ਵਿੱਚ ਇਹਦੀ ਪਹੁੰਚ ਕਰ ਅੱਛਾ ਜੀ ਜਿਆਦੀਆਂ ਨਹੀਂ ਕਰੀ ਰੋਕਣ 65000 ਦੇ ਵਿੱਚ ਪਹੁੰਚ ਹੈ ਜੀ ਮੈਂ ਨਾ ਜੀ ਆਪਾਂ ਵੱਧ ਨਾ ਕਰਨਾ ਤੇ ਨਾ ਘਟਕਾ ਮੈਂ ਜਿੰਨੇ ਦੀ ਆਪਾਂ ਚੀਜ਼ ਦੇਣੀ ਆ ਨਾ ਭੈਣ ਭਰਾ ਨੂੰ ਸਿਰਫ ਆਪਾਂ ਛੋੜ 100 ਰੁਪਏ ਜਿਹੜੀ ਕਰਨੀਆਂ 65000 ਦੇ ਵਿੱਚ ਪਹੁੰਚ ਗੱਡੀ ਆਪਦੀ ਲੈਵੇ 62000 ਦੀ ਮੈਂ ਆਪੋਂ ਦਾ ਦੇ ਠੀਕ ਹੈ ਜੀ ਫਿਕਸ ਰੇਟ 65000 ਫਿਕਸ ਰੇਟ ਹੈ ਜੀ ਫਿਕਸ ਰੇਟ ਠੀਕ ਹੈ ਜੀ ਲਓ ਜੀ ਫੋਨ ਨੂੰ ਕੱਟੋ ਘਰ ਸਵਾ ਦੋਸਤੋ ਦੂਜਾ ਸੂਈ ਆ ਤੇ ਬਣੀ ਸੋਰੀ ਦੀ ਵੀਰ ਕਹਿੰਦਾ ਵੀ 20 ਤੋਂ 8 ਕਿਲੋ ਦੁੱਧ ਜਿਹੜਾ ਪੱਕਾ ਚਵਾਈ ਵਾਲਾ ਹਾਜ਼ਰ ਹੈ ਜੀ। ਭਾਜੀ ਦੁੱਧ ਆਪਾਂ ਉਹ ਦੱਸਾਂ ਜਿਹੜਾ ਹੈਗਾ। ਠੀਕ ਹੈ ਜੀ। ਬਾਕੀ ਦੋਸਤੋ ਰੇਟ ਜਿਹੜਾ ਫਿਕਸ ਰੇਟ ਆ ਕੋਈ ਜਿਆਦਾ ਵੱਡੇ ਰੇਟ ਨਹੀਂ ਕਿ ਛੋਟੇ-ਛੋਟੇ ਭਾਅ ਸਾਰੀਆਂ ਮੱਜਾਂ ਦੇ। 50000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਵਾ ਤੇ ਫਿਰ ਦੋਸਤੋ ਰੇਟ ਲੱਗੂਗਾ ਜੀ 65000 ਰੁਪਿਆ ਦਾ। ਭਾਜੀ 50000 ਦੀ ਅੰਸਰ ਕੱਟੀ ਆਉਂਦੀ ਆ। ਹਾਂਜੀ। ਉਹਦੇ ਮੂੰਹ ਵਾਲੇ ਵੇਖਣਾ ਪੈਣਾ ਇਹਨੇ ਦੁੱਧ ਦੇਣਾ ਜਿਆਦਾ ਨਹੀਂ ਮਿਆਂਦਾ ਜੇ ਕੋਈ ਸੇਵਾ ਕਰੂਗਾ ਤੇ 10 ਲ ਲਓ ਜੀ ਦੋਸਤੋ ਵੀਰ ਦੇ ਕੱਦ ਦੇ ਬਰਾਬਰ ਆਉਂਦੀ ਜੇ ਵੀਰ ਤੋਂ ਮੋਢਿਆਂ ਤੋਂ ਤਾਂ ਨਿਕਲਦੀ ਐ ਚੈੱਕ ਕਰ ਲਿਓ ਪੂਰੀ ਭਾਜੀ ਵੱਡੀ ਮਈ ਆ ਲਓ ਜੀ ਦੇਖੋ ਜੀ ਆਰਡਰ ਕੁਆਲਿਟੀ ਬਹੁਤ ਸੋਹਣੀ ਚਾਰ ਕੀਤੀ ਐ ਜੀ ਸੱਜਰ ਨੇ ਜਿਆਦਾ ਨਹੀਂ ਤੇ ਮੇਰੇ ਸਾਬ ਨਾਲ 12-13 ਕਿਲੋ ਦੁੱਧ ਚੋਂ ਆਇਆ ਹੋਊਗਾ ਜੀ ਭਾਜੀ ਦਿੱਤਾ ਦੇ ਉਹਾਂ ਦੇ 15 ਆਪਾਂ ਹੁਣ ਹਾਜ਼ਰ ਦੀ ਗੱਲ ਕਰਨੀ ਜਿਹੜਾ ਹੈਗਾ ਠੀਕ ਐ ਜੀ ਆਪਾਂ ਨਹੀਂ ਗੱਲ ਐ ਮੈਂ ਗਲਤ ਨਹੀਂ ਆਪਾਂ ਗੱਲ ਕਰਦੇ ਠੀਕ ਐ ਜੀ ਵੈਸੇ ਦੋਸਤੋ ਘਰ ਵਾਲੇ ਵੀਰਾਂ ਦੇ ਕਹਿਣ ਮੁਤਾਬਕ 15 ਲੀਟਰ ਦੁੱਧ ਨੇ ਚੋਇਆ ਵਾ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਤਿਆਰ ਐ ਹੁ 8 ਕਿਲੋ ਦੁੱਧ ਆ ਜੇ ਦੋਸਤੋ ਤੀਰ ਰਿਬਨ ਬਾਕੀ ਭਾਜੀ ਸਾਰਾ ਮਾਲ ਇਹ ਸਵੇਰੇ ਜਿਹੜੇ ਸਤਨਾ ਗਿਆ ਨਾ ਇਹ ਆਪਣੀ ਅੱਜ ਦੀ ਵਿਗਰੀ ਆ ਠੀਕ ਹੈ ਜੀ ਸਵੇਰੇ ਸ਼ਾਮੀ ਮਈਆਂ ਕੱਲ ਲਈਆਂ ਸੀ ਹਾਂਜੀ ਤੇ ਸਵੇਰੇ ਵੀ ਚੋਚ ਆ ਗਿਆ ਆਪਾਂ ਮੰਨ ਲਓ 9 10 ਵਜੇ ਚਵਾਈ ਚੁਈ ਠੀਕ ਹੈ ਕੋਈ ਨਾ ਆ ਕੇ ਵੀ ਟਾਈਮ ਤੇ ਆਪਣੇ ਤੋਂ ਭਵੇਂ ਕੋ ਆ ਕੇ ਵੇਖ ਲੈ ਸਵੇਰੇ ਸਾਹਮਣੇ ਆ ਪੂਰੀ ਬਣੂਗੀ ਬਾਕੀ ਉਹ ਬੇਨਤੀ ਆ ਵੀ ਆਪਦੀ ਚੋਕੇ ਖਰੋ ਦੇ ਬਾਕੀ ਦੋਸਤੋ ਇਹਦੀ ਆ ਪੇਠੇਪਰੇ ਦੀ ਚੜਾਈ ਚਾਹੇ ਬਿਲਕੁਲ ਸਿੰਗਲ ਡਿਮੈਂਸ਼ਨ ਆ ਪਾਜੀ ਸਾਹਮਣੇ ਡੇ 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 ਗੇਟ ਤੇ ਮੈਂ ਇਹਨੂੰ ਪੜਾ ਲੱਗਾ ਹਾਂ ਹਾਂਜੀ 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 ਲਓ ਜੀ ਕਰ ਲਓ ਚੈੱਕ ਦੋਸਤੋ ਵੱਡਾ ਕੱਦ ਕਾਠ ਪੂਰਾ ਫੁੱਲ ਹੈਵੀ ਬੋਡੀ ਵੇਟ ਹਾਂਜੀ ਹਾਂਜੀ ਇਹ ਤੋਂ ਅੱਗੇ ਵੀਰ ਦੋ ਨੰਬਰ ਇਹ ਤੋਂ ਅੱਗੇ ਪਾਜੀ ਹੈਗੀ ਤੇ ਇਹ ਵੀ ਝੋਟੀ ਹਾਂਜੀ ਚਲੋ ਭੈਣ ਭਰਾਵਾਂ ਦੇ ਗਾੜੀ ਆ ਮੁੜ ਕੇ ਕਈ ਆਖ ਦਿੰਦੇ ਵਪਾਰੀ ਰੋਟੀ ਬਣਾ ਦਿੰਦੇ ਹਰ ਕਿਸ ਨੂੰ ਹਾਂਜੀ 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 ਆ ਵੇਖੋ ਤੁਸੀਂ ਮੈਂ ਦਾ ਮੂੰਹ ਮੱਥਾ ਹਾਂਜੀ ਸਿਰਫ ਸਾਹਮਣੋਂ ਖਣੋ ਜਾੜੀ ਜੀ ਹਾਂ ਮੋਹਣੋ ਘਟ ਰਹੀ ਹੈ ਨਾ ਹਾਂ ਸਾਹਮਣੇ ਚਲੋ ਮੇਰੇ ਹਸਾਬ ਨਾਲ ਜੇ ਇਹੋ ਮੈਂ ਰਾਜੀ ਹੋਵੇ ਨਾ ਤੇ ਮੈਂ ਜਿਹੜੀ ਆ ਆਮ ਜਿਹਦੇ ਹਿਸਾਬ ਨਾਲ ਮੈਂ ਦਾ ਰਿੰਗ ਸਿੰਘ ਆ ਸੋਹਣੀ ਆ ਤੇ ਮੈਂ ਲੱਖ ਰੁਪਏ ਦੀ ਹਾਂਜੀ ਤੇ ਹੁਣ ਇਹ ਭਾਜੀ ਸੂਰਾ ਤੇ ਉਹਨਾਂ ਦੇ ਕਹਿਣ ਮੁਤਾਬਕ ਆ ਗੁੱਜਾ ਹਾਂਜੀ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਸ਼ਰੀਰ ਦੇ ਹਿਸਾਬ ਨਾਲ ਬੋਡੀ ਸਟਰਕਚਰ ਦੇ ਹਿਸਾਬ ਨਾਲ ਕੋਈ ਭਾਵੇਂ ਤੀਜੇ ਲਾਲੇ ਚੌਥੇ ਲਾਲੇ ਭਾਵੇਂ ਦਸਵੇਂ ਲਾ ਲਓ ਠੀਕ ਹੈ ਜੀ ਆਪ ਦੀ ਸਮਝ ਵੇਖੋ ਤੇ ਬਣੀ ਸੋਰੀ ਵੀ ਉਹਨਾਂ ਦੇ ਕਹਿਣ ਮਤਾਂ ਹੈਗੀ ਆ ਆਪਾਂ ਚੈੱਕ ਪਾਸ ਨਹੀਂ ਆਪਾਂ ਕੋਈ ਗਰੰਟੀ ਨਹੀਂ ਦਿੰਦੇ ਨਿਕਲ ਸਕਦੀ ਆ ਠੀਕ ਹੈ ਜੀ ਤੇ ਦੁੱਧ ਜਿਹੜਾ ਆ ਇਹਦੇ ਥੱਲੇ ਭਾਜੀ 7 ਲੀਟਰ ਦੀ ਆ ਕਾ ਜਿਹੜਾ ਧਿਆਰ ਹੈ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹਦਾ ਮੁੱਲ ਕੀ ਕਰਨਾ ਜੀ ਇਹਦਾ ਮੁੱਲ ਭਾਜੀ ਆਪਾਂ ਹੁਣ ਦੇ ਸਾਮਨੇ ਕਰਨਾ ਵੀ ਜਿੱਦਾਂ ਦੀ ਮੈਂ ਆ ਜੇ ਕੋ ਸੰਭਲੂ ਤੇ ਚਲੋ 4 ਪੈਸੇ ਵਟਲੂ ਫੇਰ ਹਾਂਜੀ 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 ਕਰੀਏ ਫੇ ਮੋਲ ਛੋੜਾ ਕੇ ਮੋਲ ਭਾਜੀ ਛੋੜਾ ਜੀ ਹਾਂਜੀ ਛੋੜਾ ਦੇ ਜਸਨੂ ਵਾਲਾ ਹੀ ਜਸਨੂ ਵਾਲਾ 48000 ਦੇ ਵਿੱਚ ਪਹੁੰਚ ਜੇ 48 ਗੱਡੀ ਆ ਦੀ ਲੈ ਪੂਰੇ ਹਾਂ ਲਓ ਕੱਦਗਠ ਮੈਂ ਦਾ ਪੂਰਾ ਅਜੇ ਥੋੜੀ ਜੀ ਸਾਮਨ ਦੁਖੋਂ ਕੱਚੀ ਰਹੀ ਐ ਭਾਜੀ ਚਵਾਈ ਮੈਂ ਦੀ ਬਹੁਤੀ ਜਿਆਦੀ ਠੀਕ ਹੈ ਜੀ ਹਾਂ ਬਾਕੀ ਦੋਸਤੋ ਫੇਸ ਕੁਆਲਟੀ ਵਾਲੇ ਪਾਸੇ ਵੇਖੀ ਤੇ ਬਿਲਕੁਲ ਛੋਟੀਆਂ ਕਰਦੀ ਐ ਇਹ ਤੇ ਭਾਜੀ ਇਦਾਂ ਜੇ ਵੀ ਜੇ ਕੋ ਲੈ ਜੂਗਾ ਤੇ ਨਾਲ ਉਹ ਦਾ ਦੁੱਧ ਬਣਿਆ ਰਹਿਣਾ ਹਾਂਜੀ ਤੇ ਮੈਂ ਤਿਆਰ ਕਰ ਲੂਗਾ ਤੇ ਗਾਂ ਰਪੀਆਂ ਦੀ ਹਾਂਜੀ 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 ਬਾਕੀ ਕੋਈ ਇਹ ਨਾ ਆਖੇ ਲਸੀ ਥੋੜਾ ਲਸਾ ਮਾਲ ਨਾ ਤਾਂ ਵੀ ਜਪਣਦੇ ਆ ਵਾ ਸੇਰ ਦੇ ਡੰਗ ਰਹੇ ਆ ਆਪਣਾ ਹਰ ਵੀਡੀਓ ਜਿਗਰ ਕਰਦੇ ਆ ਚਾਰ ਚੂੜੇ ਹਾਂਜੀ ਹਾਂਜੀ ਸਹੀ ਨਾ ਡੰਗ ਜਿਹੜਾ ਆਉਂਦਾ ਨਾ ਉਹ ਭਾਈ ਤੁਹਾਨੂੰ ਬੜੀ ਡੰਗ ਤੇ ਕਰਦਾ ਫਿਰ ਕਰਦਾ ਸਾਰੇ ਹੋ ਜਾਂਦੇ ਹਾਂਜੀ ਸਹੀ ਲੋ ਜੀ ਚੈੱਕ ਕਰ ਲਓ ਬਾਕੀ ਦੋਸਤੋ ਹਰ ਵੀਡੀਓ ਤੇ ਇਹੀ ਬੇਨਤੀ ਹੁੰਦੀ ਆ ਕਿ ਸਪਰੇਅ ਸਪਰੇਅ ਹੁੰਦੇ ਆ ਇਸ ਵਾਰਨ ਤੇ ਜਿਆਦਾ ਲਗਾਤਾਰ ਪਸ਼ੂ ਭਾਈ ਸਪਰੇਅ ਸਵਾਈ ਲੈ ਕੇ ਆਦੇ ਸਾਰੇ ਪਈ ਟੋਕੜ ਕਬਨ ਵੀ ਲੱਪਣ ਬੈਆਂ ਟੋਕੜ ਕਬਨ ਮੈਂ ਲੱਭਦੀ ਨਹੀਂ ਰੇਟ ਵੜਾ ਵਾ ਲੋ ਜੀ ਚੈੱਕ ਕਰ ਲਓ ਦੋਸਤੋ ਗੱਡੀ ਮੁੜ ਕੇ ਨਾ ਫਿਰ ਮਹਿੰਗੀ ਪੈਂਦੀ ਅਗਲੇ ਨੂੰ 48000 ਰੁਪਿਆ ਰੇਟ 45000 ਦੇ ਵਿੱਚ ਤੁਹਾਡੀ ਦੋਸਤੋ ਜੇ ਕੋਈ ਗੱਡੀ ਵੀ ਰਾਪਣ ਲੈ ਹਾਂਜੀ ਹਾਂਜੀ ਇਹ ਤੋਂ ਅਗੇ ਵੀ ਜੀ ਤਿੰਨ ਨੰਬਰ ਇਹ ਤੋਂ ਅਗੇ ਭਾਈ ਤਿੰਨ ਨੰਬਰ ਸੁਆ ਕੋਈ ਤਿੱਜਾ ਲਾਵੇ ਚੌਥਾ ਲਾਵੇ ਭਾਵੇਂ ਦਸਵਾਂ ਲਾਵੇ ਠੀਕ ਹੈ ਜੀ ਸੁਈ ਜੇ ਮਹੀਂ ਇਹ ਵੀ ਸਾਢੇ ਤਨਾ ਚੌਥੀ ਨੇ ਆਹ ਦੋਸਤੋ ਕਰੋ ਚਟਗੀ ਆਹ ਚੀਜ਼ਾਂ ਦੇਖੋ ਜ ਆਹ ਦੇਖਣੀਆਂ ਚੀਜ਼ਾਂ ਏ ਅਰਕ ਕੁਆਲਿਟੀ ਬਹੁਤ ਚੰਗੀ ਹੈ ਜੀ। ਚੋਾਈ ਬੜੀ ਚੰਗੀ ਆ। ਦੁੱਧ 7 ਲੀਟਰ ਜੇ ਪੱਕਾ। ਪੱਕਾ 7 ਲੀਟਰ। ਹਾਂ ਜਿਹੜਾ। ਤੇ ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਵਖਾ ਦੇਣੀ ਆ। ਹਾਂ ਜੀ। ਤੇ ਦੁੱਧ ਕੰਨਾ 7 ਗਿਲ ਦਸੇ। ਦੁੱਧ 7 ਲੀਟਰ ਆ ਸੂਈ ਨੂੰ ਕੋਈ ਸਾਢੇ 1-3 ਮਹੀਨੇ ਹੋਏ ਜੇ 4 ਲਾਲੇ ਭਾਵੇਂ ਕੋਈ। ਅੱਛਾ ਜੀ। ਸਾਢੇ 4 ਲਾਲੇ। ਤੇ ਕਿੰਨਾ ਕਿਤਾ ਮੁੱਲ ਕਰ ਦੇਣਾ ਜੀ? ਮੁੱਲ ਭਾਈ ਇਹਦਾ ਜੈ ਜੀ ਆ। ਹਾਂ ਜੀ। ਬਾਕੀ ਬਣੀ ਸੋਰੀ ਇਹ ਵੀ 35 ਦਿਨਾਂ ਦੀ ਹੈਗੀ ਆ। 35 30 ਤੋਂ 35 ਦਿਨ ਦਾ ਟਾਈਮ ਹੋ ਗਿਆ। ਆਪਾਂ ਨਹੀਂ ਕੋਈ ਗਾਰੰਟੀ ਦਿੰਦੇ ਚੈੱਕ ਆਪਾਂ ਕਰੂ ਚੈੱਕ ਜ ਹਾਂ Everybody rate pura full karu chahe. ਇਹਦਾ ਭਾਜੀ ਰੇਟ ਜੈ ਜੀ ਆ। ਹਾਂਜੀ। ਇਹ ਜੀ ਭਾਜੀ ਹੈਗੀ ਜੇ ਆਪਣਾ 47000 ਦੇ ਵਿੱਚ ਪਹੁੰਚ। 47000। ਗੱਡੀ ਆਪਦੀ ਲੈਵੇ ਪੂਰੇ 44000। 47000। ਹਾਂਜੀ ਜਿਆਦਾ ਨਹੀਂ ਕੋਈ। ਠੀਕ ਹੈ। ਬਿਲਕੁਲ ਜੈਦ ਰੇਟ। ਆ ਲੋ ਜੀ ਕਰ ਲਓ ਚੈੱਕ। ਦੋਸਤੋ ਬਹੁਤ ਸੋਹਣੇ ਆਰਡਰ ਤਿਆਰ ਕੀਤੇ ਇਹ ਕਰਮਾ ਵਾਲੀਆਂ ਮੱਜਾਂ ਨੇ। ਸਭ ਨਾਲੋਂ ਛੋਟਾ ਭਾਅ ਇਹਦਾ ਏ ਠੀਕ ਹੈ ਜੀ ਹਾਂ ਜੀ ਦੋਸਤੋ ਸਭ ਤੋਂ ਛੋਟਾ ਮੁੱਲ ਤੇ ਕਦਗੜ ਮੈਂ ਦਾ ਸਾਰੀਆਂ ਮੱਜਾਂ ਦੇ ਨਾਲ ਉਹ ਨਿਕਰ ਮੈਂ ਨਾ ਚਟੇ ਦਾ ਦਿਖਾਵਾਂ ਸਾਰੀਆਂ ਮੱਜਾਂ ਦਾ ਲੋ ਜੀ ਚੈੱਕ ਕਰੋ ਬੈਕ ਸਾਈਡ ਤੋਂ ਦੇਖੋ ਥਣਚਾਰੇ ਲੱਗੇ ਨਿਕੜਦੇ ਨੇ ਗੈਪ ਦੇ ਵਿੱਚ ਕੋਈ ਫੋਟਸ਼ਾਨੀ ਨਾਲ ਲੋ ਜੀ ਕਰ ਲੋ ਚੈੱਕ 47000 ਰੁਪਏ ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀ ਗੱਡੀ ਆਪਣੀ ਲੈ ਆਉਂਦਾ ਵਾ ਤੇ ਫੇਰ ਹੋਊਗਾ ਜੀ ਮੁੱਲ ਦਾ 44000 ਰੁਪਏ ਇਦੋਂ ਅਗੇ ਵੀ ਜੀ ਇੱਧਰ ਆ ਗਈ ਹਾਂਜੀ ਬਾਜੀ ਭੈਣ ਭਰਾਵਾਂ ਦੀ ਨਾ ਡਿਮਾਂਡ ਹੈ ਹਾਂਜੀ ਇਹ ਵੱਡੀ ਮਹਿਨ ਹੀ ਨੇ ਆਉਣੀ ਹਾਂਜੀ ਇਹ ਆਪਾਂ ਚਲੋ ਇਹ ਵੀਡੀਓ ਜਿਗਰ ਕਰ ਦਿੰਨੇ ਆ ਗੁਰੂ ਸਾਹਿਬ ਕਿਰਪਾ ਕਰਨ ਹਾਂਜੀ ਗਾਵਾਂ ਵੇਚ ਦੇਣ ਲੱਗੇ ਆਪਾਂ ਇੱਕ ਵੇਗੀ ਗਾਂਵ ਚ ਅੱਛਾ ਜੀ ਕਰ ਦਿਆਂ ਆਪਣੀਆਂ ਦਮਾਂ ਦੂਜੀਆਂ ਆਪਾਂ ਦੇ ਦੇਣੀਆਂ ਵੀਡੀਓ ਐਸੀ ਜੀ ਪਾ ਲਾਂਗੇ ਠੀਕ ਹੈ ਜੀ ਤੇ ਮਹਾਰਾਜ ਕਿਰਪਾ ਕਰੇ 10 12 ਨਾ ਹੋਣਗੇ ਆਪਣੇ ਕੋਲ ਹਰ ਵਕਤ ਸ਼ੁਕਰ ਹੈ ਤੇ 40 ਤੋਂ ਲੈ ਕੇ ਮੰਲੋ 70 75 80 85 ਲੱਖ ਤੱਕ ਮੈਂ ਹੋਇਆ ਉਹਦੇ ਜਿਹੋ ਜਿਹੇ ਚਲੋ ਪਹੁੰਚ ਹਾਂਜੀ ਹਾਂ ਠੀਕ ਹੈ ਮੰਨ ਲਓ ਇਹ ਆ ਵੀ 6 ਲੀਟਰ ਤੋਂ ਲੈ ਗਏ 7 ਤੋਂ ਤੇ 12 15 ਲੀਟਰ ਤੱਕ ਮੈਂ ਆਪਾਂ ਹੋਇਆ ਕਰੂਗੀ ਆਪਣੇ ਫਾਰਮ ਤੇ ਵੱਡਾ ਵੀ ਲੈ ਸਕਦਾ ਨਿਕਾ ਵੀ ਲੈ ਸਕਦਾ ਠੀਕ ਹੈ ਲੋ ਜੀ ਚੈੱਕ ਕਰੋ ਦੋਸਤੋ ਆ ਮੈਂ ਦਾ ਕੱਦ ਕਾਠ ਦੇਖੋ ਪੂਰੀ ਵੱਡੀ ਝੋਟੀ ਜੀ ਲੋ ਜੀ ਆਪਾਂ ਸਿਰਫ ਇੱਕ ਨਾ ਭੈਣ ਭਰਾ ਫੋਨ ਵੜੇ ਆਉਂਦੇ ਕਈਆਂ ਦੇ ਵੀ ਇਹ ਵੱਡੀ ਝੋਟੀ ਲੈਣੀ ਭਜੀ ਦੋ ਆਪਾਂ ਮੱਝਾਂ ਚ ਵੱਡੀਆਂ ਖਾਦੀਆਂ ਸੀ ਨਾ ਇਹ ਤੇ ਚਲੋ ਸੱਜਰ ਸੂਈਆਂ ਨੀਲੀ ਦਾ ਮਗਰ ਆ ਜਿਹੜਾ ਡਾਇਮੰਡ ਹੈ ਨਾ ਹਰੀ ਕਾਲਾ ਹਰੀ ਕਾਲਾ ਉਹਦਾ ਸੀਮਣ ਜੇ ਬਾਕੀ ਭੈਣ ਭਰਾ ਕੋਈ ਆਪ ਦੀ ਨਰਕ ਪਰਕ ਦੇਖ ਪਰ ਕਾਪਨੀ ਕਰਨੀ ਹੈ ਜੀ ਹਾਂਜੀ ਹਾਂਜੀ ਲੋ ਜੀ ਹਾਂਜੀ ਸਵੇਰ ਕਿੰਨਾ ਸਵੇਰ ਭਾਜੀ ਪਹਿਲਾ ਜੇ ਮੂੰਹ ਚੌਗੀ ਆ ਚਾਰ ਦੰਦ ਪਹਿਲਾ ਸੂਹਾ ਹਾਂਜੀ ਦੁੱਧ ਦਾ ਨਾਜੜ ਦੁੱਧ ਭਾਜੀ 10 ਲੀਟਰ ਆ ਜਿਹੜਾ ਹਾਜ਼ਰ ਹੈ ਜਿਹੜਾ ਆਪਾਂ ਚੋ ਕੇ ਲੈਂਦਾ ਪਰ ਆਪਾਂ ਲੀਟਰ ਤੋਂ ਲੀਟਰ ਘਟਦਾ ਫਰਾਂ ਦੂਜੇ ਸਾਗੇ ਡੰਗਰ ਕਰ ਜਾਂਦਾ ਠੀਕ ਹੈ 8 ਲੀਟਰ ਦਾ ਕੋ ਲਾ ਕੇ ਆਪਣੇ ਨਾਲ ਸੌਦਾ 8 ਲੀਟਰ ਦਾ ਸੌਦਾ ਕਰ ਲੇ ਹਾਂਜੀ ਠੀਕ ਹੈ ਜੀ ਇਹ ਆਪਾਂ ਰੇਟ 10 ਹੀ ਦਈਏ ਵੀਰਾਂ ਨੂੰ ਗੁੜੀਏ ਰੇਟ ਭਾਜੀ 110 ਪਹੁੰਚ ਗਈ 11000 ਤਗੜੀ ਸੁਰਲੀ ਛੱਡੀ ਅੱਜ ਕੀ ਗੱਲ ਹੋ ਗਈ ਨਹੀਂ ਦੱਸਾਂ ਵੱਡੀ ਮੈਂ ਆ ਭਾਜੀ ਮੰਗਣ ਦਾ ਫਰਜ਼ ਹੀ ਬੰਦਾ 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 ਜੀ ਬਹੁਤ ਵਧੀਆ ਜੇ ਤੂੰ ਆ ਵੀ ਦਾ ਦੋ ਜਿੰਨੇ ਦੀ ਤੂੰ ਆਖਦੋਗੇ ਉਹਨੇ ਦੀ ਦੇ ਦੇਣੀ ਨਹੀਂ ਫੇਰ ਚਲੋ ਜੀ ਨਹੀਂ ਨਹੀਂ ਆ ਪਾਣੀ ਮੈਂ ਨਾ ਤੇਰੀ ਨਹੀਂ ਮੋੜ ਦੇ ਹਾਂ ਨਹੀਂ ਫੇਰ ਮੈਂ ਪਤਾ ਗੱਲ ਕੀ ਆ ਹੁਣ ਤੁਸੀਂ ਪੈਸੇ ਲਾਏ ਆ ਮੈਨੂੰ ਨਹੀਂ ਪਤਾ ਨਹੀਂ ਮੈਂ ਨਾ ਤੇ ਕਈ ਵੀਰਾਂ ਫੇਚਰੋ ਨਾ ਤੂੰ ਜਾ ਨਾ ਠਕਾ ਕਰੀਂ ਤੇ ਥੋੜੀ ਬਧੀ ਅੰਦਰ ਕਰ ਲਾ ਲਾਖ ਦੋ ਤੈਨੂੰ ਦੱਸ ਦੇਣੀ ਹਾਂਜੀ ਵੀਰਿਆ ਜੀ ਫੇਰ ਮੁੱਲ ਜੇ ਜੇ ਕਰੀਂ ਤੁਸੀਂ 10 ਲੱਖ ਪੂਰੇ ਦੀ ਛੱਡ ਦਿੱਤੀ। ਨਹੀਂ। 80 ਹਜ਼ਾਰ ਦੀ ਕਰ ਰਹੀ ਹੈ। ਭਾਜੀ 80 ਨਹੀਂ ਲੈਣਾ। ਜੈਡ ਹੀ ਆਈਆਂ ਤੇ ਜੈਡੀ ਤੇਰੀਆਂ 75 ਹਜ਼ਾਰ ਦੀ ਪਹੁੰਚ ਕਰਨੀ ਆਪਾਂ। 75 ਹਜ਼ਾਰ ਰੁਪਿਆ ਲਓ। ਇਹ ਕੋ ਦੇ ਦਊਗਾ ਆਪਾਂ ਫਾਰਮ ਤੇ ਮਿਲਣੀ ਏ। 75 ਹਜ਼ਾਰ ਦੀ ਪਹੁੰਚ ਤੇ ਗੱਡੀ ਆਲਦੀ ਲਏ ਪੂਰੇ 73 ਹਜ਼ਾਰ ਦੀ ਝੋਟੀ ਦੇਣੀ। ਭਾਜੀ ਮਿਲਣੀ ਨਹੀਂ ਜੇ ਕਰੋ। ਲਓ ਜੀ ਕਰੋ ਚੱਕ ਦੋਸਤੋ ਵੈਸੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀਡੀਓ ਦੇ ਵਿੱਚ ਸੱਜਰ ਸੁਣੀ ਜੇ। ਦੁੱਧ ਵੀ ਦੋਸਤੋ 10 ਕਿਲੋ ਵਿਖਾਵਾ ਆ। 8 ਕਿਲੋ ਦਾ ਵੀਰ ਕੰਦਾ ਕੋਈ ਸੌਦਾ ਕਰ ਲੇ ਬੇਸ਼ੱਕ। ਤੇ ਬੱਚਾ ਵੀ ਦੋਸਤੋ ਮਗਰਾ ਸੋਹਣਾ ਵਾ ਬਰੀਡਲਾ ਕੱਟਾ ਪਰੀ ਗਲੇ 75000 ਰੁਪਏ ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ ਜੀ ਆ ਜਾਉਂਦੀ ਹੈ ਇਹਦੀਆਂ ਝੋਟੀਆਂ 90 90000 ਦੀਆਂ ਵੇਗੰਦੀਆਂ ਹਰ ਪਾਸੇ ਲਓ ਜੀ ਕਰੋ ਸ਼ੱਕ ਜੀ ਆਹ ਲਓ ਜੀ ਦੇਖੋ ਪਿਓਰ Z ਬਲੈਕ ਸਾਰੀ ਇਹਦੀ ਪਿੱਠ ਪੋੜੇ ਦੀ ਚੜਾਈ ਚਾਹ ਕਰੋ ਆਹ ਲਓ ਜੀ ਇਹਦੀਆਂ ਝੋਟੀਆਂ ਤਾਂ ਭਾਜੀ ਵੇਖਦੀਆਂ 90 90 ਲਓ ਜੀ ਵੇਖੋ ਦੇਖੋ ਜੀ ਮੋਰੀ ਜੀ ਦੇਖੋ ਓਹ ਥੋੜਾ ਆ ਪਾਜੀ ਕਰਦੀ ਆ ਘਰ ਕੋਲ ਉਹਨਾਂ ਨੇ ਕਿਹਾ ਲਿਆ ਕੋਪਰਾ ਪਨ ਪਛੀ ਤੈਨੂੰ ਤੇ ਦਿੰਦੀ ਆ ਆਹ ਆਹ ਸਾਰੀਆਂ ਮੱਜਾਂ ਦੇ ਵਿੱਚੋਂ ਕੁਆਲਿਟੀ ਦੀ ਮੱਝ ਮੈਂ ਨਾ ਭਾਜੀ ਕੁਆਲਿਟੀ ਦੀ ਭਾਵੇਂ ਹਰਿਆਣੇ ਦੀ ਵੀ ਆਖੀ ਜੀਏ ਬਿਹਰੇਣੇ ਦੀ ਪਰ ਆਪਾਂ ਇਧਰੋਂ ਲਿਆਂਦੀ ਆ ਆਹ ਲਓ ਜੀ ਚੈੱਕ ਕਰੋ ਦੋਸਤੋ ਇਸ ਚਮੜੀ ਦੇਖੋ ਜੀ ਮੈਂ ਨਾ ਆਪਾਂ ਚਲੋ ਇੱਕ ਦੋ ਨਾਗ ਵਿੱਚ ਹਰ ਵੀਡੀਓ ਚ ਪਾਇਆ ਕਰਨੇ ਵੱਡੇ ਆਹ ਲਓ ਜੀ ਹਲੋ ਕਰੋ ਜੀ 75000 ਰੁਪਏ ਦੋਸਤੋ ਛੋਟਾ ਜਾਂ ਮੋਲ ਤੇ ਦੁੱਧ ਵੀ ਦੋਸਤੋ 10 ਕਿਲੋ ਦੇ ਲਾਗੇ ਬਨੇ ਰਹੇ ਹੈ ਪਾਜੀ ਪੂਰਾ ਸ਼ੌਂਕਪੁਰਨ ਵਾਲੀ ਝੋਟੀ ਆ ਵੱਡੀ ਝੋਟੀ ਹੈ ਨਹੀਂ ਕੋਈ ਨਿੱਕੀ ਝੋਟੀ ਆ ਝੋਟੀ ਮੋਹਲੇ ਹੋ ਗਏ ਹੈ ਕਿ ਇਹ ਫਾਰਮ ਨਹੀਂ ਲੈ ਕਿਤੇ ਨਹੀਂ ਮਿਲਣੀ ਜੀ ਆਪਾਂ ਜਾਇਜ ਲਈ ਆਪਾਂ ਜਾਇਜ ਹੀ ਦੇ ਦੇਵਾਂ ਮਹਰਾ ਇਹ ਲਾਗੇ ਦੇਖੋ ਜੀ ਹਾਂਜੀ ਲੈਓ ਜੀ ਦੋਸਤੋ ਕਰੋ ਚੱਕਾ ਵੀ ਦਾ ਕੱਦ ਕੱਠ ਬਿਲਕੁਲ ਦੇਖੋ ਜੀ ਪਾਜੀ ਇੱਕ ਗੱਲ ਫਿਰ ਵੇਖੋ ਚੱਡੇ ਦੀ ਮੈਂ ਨਾਲ ਇਹ ਨਾ ਹਾਜ਼ਰ ਚੱਡਾ ਦੋਸਤੋ ਕਰੋ ਚੱਕੀਆ ਆ ਰਿਕਵਰਟੀ ਬਹੁਤ ਹੀ ਚੰਗੀ ਹੈ। ਉਹ ਸੁਣੀ। ਅਜੇ ਲੇਅਰ ਰੂਟ ਚੋ ਕੇ ਲਿਆਂਦੀ ਛੋਟੀ ਸੇਰੇ। ਠੀਕ ਹੈ ਜੀ। ਲਓ ਚੱਕ ਜੀ। ਲਓ। ਦੋਸਤੋ ਪਸ਼ੂ ਇਹੋ ਜਿਹਾ ਘਰ ਦੇ ਵਿੱਚ ਵੱਧਾਉਂਦੇ ਇੱਕ ਸ਼ਾਨ ਆ ਬਾਕੀ ਦੋਸਤੋ ਬਾਕੀ ਆ ਮਗਰ ਬੜੀ ਚੀਜ਼ ਵਧੀਆ ਈ। ਆਹ ਜਿਹੜੀ ਆ ਨਸਲੇ ਆ ਨਾ ਭਾਜੀ ਨਸਲ ਦਾ ਮੋਲਾ ਕੱਟਾ ਹੋਣੇ ਜੇ ਵੇਚੀਏ ਤਾਂ ਮੇਰੇ ਸਾਨੂੰ ਇਦਾਂ ਹੀ ਭਾਵੇਂ ਦਾ 10000 ਰੁਪਿਆ ਬੱਤੀ। ਠੀਕ ਹੈ ਜੀ। ਆਓ ਜੀ ਬੂਰੀ ਬਾਰੇ। ਬੂਰੀ ਦੀ ਡਿਮਾਂਡ ਆਪਣੀ ਮਜਬੂਰੀ ਜੇ ਤਲਾਂ ਵਾਲੀ। ਲਓ ਜੀ ਕਰੋ ਚੈੱਕ ਜੀ। ਅੱਜ ਚੀਜ਼ਾਂ ਸਾਰੀਆਂ ਹੀ ਆਪਾਂ ਲੈਣੀਆਂ। ਇਹ ਨੀਲੀ ਰਾਵੀ ਚਾਹੀਦੀ ਜੀ। ਹਾਂਜੀ ਨੀਲੀ ਰਾਵੀ ਚ ਵੀ ਆ ਤੇ ਬੂਰੀ ਲੈ ਲਾਂ। ਕਰੋ ਚੈੱਕ ਬੂਰੀ ਨੀਲੀ ਰਾਵੀ। ਹਾਂਜੀ ਹਾਂਜੀ। ਲਓ ਜੀ ਕਰੋ ਚੈੱਕ ਪਿਓਰ ਨਹੀਂ ਜੇ। ਕਰੋਸ ਜਿਹਨੂੰ ਕਰੋਸ ਵਾਲੇ ਬੂਰੀ ਕਲਾਲੀ ਆ। ਇਹ ਤੇ ਦਿਨ ਸਾਹਮਣੇ ਖਣੋਈਆਂ ਭਾਜੀ ਵੇਖੋ ਕੀ ਦੀ ਸੀਲਸਲਾ। ਲਓ ਜੀ ਆ ਕਰੋ ਜੀ ਚੈੱਕ ਵੇਖੋ। ਵੇਖੋ ਇਹ ਲੋਸ ਕਰੋ ਜੀ। ਮੈਂ ਕਿਹੜਾ ਇਹਨੂੰ ਕਿਰੇ ਘਰੇ ਪਾ ਲਿਆ ਵੇਖੋ। ਸੁਆ ਕਿਨਵਾ ਚ ਸੀ। ਸੁਆ ਭਾਜੀ ਦੂਜਾ ਨਾਲ ਦੇ ਕਹਿਣ ਮਤ ਆ ਆ ਪਾਣੀ ਕੋਈ ਆ ਕਰਾਂ ਭਾਵੇਂ ਅਗਲਾ ਦਖਵਾਂ ਲਾ। ਠੀਕ ਹੈ ਜੀ। ਜਿਹੜਾ ਜਾ ਗਿਆ ਅਗਲੇ ਨੇ ਕੇ ਨੂੰ ਕੇ ਨੂੰ ਆਖਣਾ ਨਾ ਵੀ ਡੰਗਰ ਪਈ ਐ ਆਦੇਉ ਉਹਨੂੰ ਨਾਲੇ ਲਾਇਆ ਉਹਨੂੰ ਨਾਲ ਲਾਇਆ ਠੀਕ ਹੈ ਜੀ ਉਹਨੂੰ ਵਖਾ ਕੇ ਫਿਰ ਤੇ ਪਿੰਡੋਂ ਵੀ ਮੇਰੀਆਂ ਦੋਹਾਂ ਬੰਦਿਆਂ ਨੂੰ ਤਿੰਨਾਂ ਨੂੰ ਪੁੱਛੇ ਵੀ ਬੰਦਾ ਕਿੱਦਾਂ ਆ ਨਾ ਤੇ ਫਿਰ ਮੇਰੇ ਤੋਂ ਮਹਿ ਲੈਣਾ ਵੀ ਠੀਕ ਹੈ ਜੀ ਪਹਿਲੋਂ ਨਾਲ ਠੀਕ ਹੈ ਜੀ ਦੋਸਤੋ ਵੀਡੀਓ ਬਣਦੀ ਆ ਤੇਰੇ ਵਿੱਚ ਦੋ ਵੀਡੀਓ ਬਣ ਜਾਂਦੀਆਂ ਤਿੰਨ ਵੀ ਬਣ ਜਾਂਦੀਆਂ ਬਾਕੀ ਦੋਸਤੋ ਕੰਮ ਸਾਫ਼ ਸੁਥਰਾ ਚੱਲਣ ਦੇ ਨਾਲ ਹੀ ਭਾਜੀ ਤੁਸੀਂ ਆਪਣੀ ਵੀਡੀਓ ਬਣਾਉਣ ਦੇ ਨੂੰ ਡੇਢ ਸਾਲ ਹੋ ਗਿਆ ਤੁਹਾਨੂੰ ਤਾਂ ਹਾਂਜੀ ਹਾਂਜੀ ਆਈਟੀ ਕਰ ਆਪਣਾ ਕੋ ਲੰਮਾ ਆਇਆ ਹੋਵੇ ਤਾਂ ਨਹੀਂ ਆਪਾਂ ਭਾਜੀ ਜੇ ਡੰਗਰ ਥੱਲੇ ਦੁੱਧ ਸਾਟਿਆ ਤੈਗਲੇ ਨੂੰ 1 ਲੀਟਰ ਤੋਂ 1 ਲੀਟਰ ਘੱਟ ਦੱਸ ਦੇਣਾ ਕਿਉਂ ਰੱਖਣਾ ਵਾ ਦੂਜੇ ਥਾਂ ਜਾ ਕੇ ਡੰਗਰ ਘੱਟਦਾ ਵਾ ਘੱਟਦਾ ਘਟਾ ਦੱਸੋ ਜੀ ਫੇ ਦੁੱਧ ਕਿੰਨਾ ਹਾਜ਼ਰ ਦੁੱਧ ਭਾਜੀ 8 ਲੀਟਰ ਜਿਹੇ ਥਲੇ ਪੱਕਾ ਜਿਹੜਾ ਚੋਈਆ ਹਾਂ ਹਾਂ ਦੋ ਟਾਈਮ ਚੋਗੇ ਕੋਈ ਠੀਕ ਹੈ ਜੀ ਇੱਕ ਟਾਈਮ ਨਾ ਚੋਗੇ ਦੋ ਟਾਈਮ ਚੋਗੇ ਫੇ ਠੀਕ ਹੈ ਜੀ ਹਾਂਜੀ ਸੁਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਸੁਈ ਨੂੰ ਭਾਜੀ ਹੋਏ ਜੇ ਪੱਕੀ ਨਾਲ ਇਹਨੂੰ ਸਾਢੇ 4 ਚਾਰ ਮਹੀਨੇ ਸਾਢੇ 4 ਜੀ ਹਾਂ ਚਾਰ ਕਿ ਮਹੀਨੇ ਸਾਢੇ 4 ਹੋਏ ਆ ਤੇ ਡੇਢ ਮਹੀਨਿਆਂ ਨਾਲ ਦੇ ਕਹਿਣ ਮੁਤਾਬ ਬਣੀ ਸੋਰੀ ਨੂੰ ਹੋਇਆ ਠੀਕ ਹੈ ਜੀ ਜੇ ਲੋ ਆਪਾਂ ਬਣੀ ਸੋਰੀ ਜ਼ਰੂਰੀ ਦੱਸਣੀ ਕਿਉਂਕਿ ਵਿੱਚ ਕਈ ਵੀਰ ਫੇਰ ਵੇਟ ਕਰ ਦਿੰਦੇ ਯਾਰ ਇਹ ਬੋਲੀ ਨਹੀਂ ਜਾਏਗਾ ਤੋ ਕਿੱਦਾਂ ਪਾਜੀ ਦੱਸਾਂ ਗੱਲ ਕੀ ਆ ਆਪਾਂ ਮੇਰੀ ਗੱਲ ਸੁਣ ਲਓ ਕਈ ਚਲੋ ਆਪਣੇ ਨੂੰ ਸਿਆਣੇ ਵੀ ਆ ਕਈ ਆ ਆ ਦਿੰਦੇ ਯਾਰ ਬਣੀਆਂ ਮਾਲਾ ਇਹ ਸੱਜਰ ਸੂਈ ਆ ਫਲਾਣ ਆ ਹੈ ਕਿ ਨਹੀਂ ਗੱਲ ਗੱਲ ਇਦਾਂ ਆ ਜੀ ਆਪਾਂ ਮੋਲ ਕਰਨਾ ਦੋਦੇ ਸਾਹਮਣੇ ਠੀਕ ਹੈ ਜੇ ਮੈਂ ਸੱਜਰ ਸੂਈ ਮੈਂ ਫਿਰ ਇੱਕ ਗੱਲ ਹੋਰ ਵੀ ਜੀ ਮੇਰੇ ਨਾਲ ਕੋ ਚਲ ਜੇ ਘਰੇ ਜਿੱਥੋਂ ਮੈਂ ਮੱਝ ਲਿਆਂਦੀ ਕੱਟੀ ਉਹਨਾਂ ਰੱਖੀ ਆ ਨੀਲੀ ਰਾਵੀ ਦੀ ਕੱਟੀ ਹੀ ਪ्योर ਅੱਛਾ ਬੱਚਾ ਤੇ ਮਗਰ ਹੈਗਾ ਹਾਂ ਬਾੜੇ ਤੇ ਮਿਲਦੀ ਹੀ ਮੈਂ ਠੀਕ ਹੈ ਜੀ ਬਾੜੇ ਤੇ ਮਿਲਦੀ ਹੀ ਤੇ ਕੱਟੀ ਉਹਨਾਂ ਨਹੀਂ ਬੰਦਿਆਂ ਦਿੱਤੀ ਠੀਕ ਹੈ ਜੀ ਮੈਂ ਤੁਹਾਨੂੰ ਆ ਕੱਟੀ ਨਾਲ ਦੇ ਦੋ ਤੇ ਚੱਲ ਮੈਂ ਮੈਂ ਸੌਖੀ ਵੇਚ ਲੂੰਗਾ ਹਾਂਜੀ ਤੇ ਮੈਂ ਬਾੜੇ ਤੇ ਮਿਲਦੀ ਹੈ ਭਾਜੀ ਬਾੜੇ ਤੇ ਆਪਾਂ ਚੋਣੇ ਬਾੜੇ ਤੇ ਮਿਲਦੀ ਹੈ ਠੀਕ ਹੈ ਹਾਂਜੀ ਹਾਂਜੀ ਦੱਸੋ ਜੀ ਮੁੱਲ ਕਿੰਨਾ ਮੁੱਲ ਭਾਜੀ ਇਹਦਾ ਜਾਇ ਜੀ ਆ ਹਾਂਜੀ ਮੁੱਲ ਤੁਸੀਂ ਦੱਸ ਦੋ ਲਖੀ ਜੀ ਦਸੀਏ ਪਤਾ ਚੱਲ ਗਿਆ ਹੁਣ ਤੁਹਾਨੂੰ ਪਤਾ ਵੀ ਕਹ ਤੋਂ ਨੇ ਸੜਿਆ ਸੀ ਪਰਦੇਸ ਤੁਸੀਂ ਲਾਏ ਮੈਨੂੰ ਨਹੀਂ ਪਤਾ ਕਿੰਨੇ ਲਾਤੇ ਇਹ ਦੇ ਕਰਕੇ ਫਿਰ ਮੈਂ ਕੱਟ ਕਰੂਗਾ ਫਿਰ ਤੁਹਾਨੂੰ ਪਤਾ ਨਹੀਂ ਜੱਜ ਦੀ ਨਹੀਂ ਗੱਲ ਆਪਾਂ ਇੱਕ ਹੀ ਵਾਰੀ ਮੋਲ ਲਾ ਤੁਹਾਡੇ ਮੂੰਹ ਹੀ ਸੋਣਾ ਹਾਂ ਕਿਉਂਕਿ ਤੁਸੀਂ ਲਾਏ ਹੁੰਦੇ ਆ ਇਸ ਕਰਕੇ ਮੋਲ ਤਾਂ ਨਹੀਂ ਜੀ ਨਾ 60 ਨਾ 65 ਨਾ 55 ਹਾਂਜੀ ਪੂਰੇ 50000 ਦੀ ਪਹੁੰਚ ਕਰਨੀ ਜੀ ਗੱਡੀ ਆਪਦੀ ਲੈਵੇ 47000 ਦੇ ਵਿੱਚੋਂ 100 ਰੁਪਏ ਛੋੜ ਕਰਦੇ ਲੋ ਜੀ ਦੱਸੋ ਆਹ ਤਾਂ ਹੋਇਆ ਨਾ ਦੋ ਟਾਈਮ ਆਪਦੀ ਚੋਕੇ ਖੜੀਆ ਦੇ ਜੀ ਮੇਰੀ ਮਾਂ ਥਲੇ ਦੁੱਧ ਘੱਟ ਹੋਵੇ ਦੇ ਅਗਲਾ ਲੋ ਜੀ ਕੱਟੋ ਜੀ ਬਾਹਰ ਵੀ ਜੀ ਹਾਂਜੀ 50000 ਰੁਪਏ ਦੋਸਤੋ ਰੇਟ ਬਿਲਕੁਲ ਜਾਇਜ 8 ਕਿਲੋ ਦੁੱਧ ਤਿਆਰ ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਉਂਦਾ ਫਿਰ 47000 ਰੁਪਏ ਦੇ ਵਿੱਚ ਦੋਸਤੋ ਪਹੁੰਚਦੀ ਹੋਗੀ ਮੈਂ ਤੁਹਾਨੂੰ ਦੱਸਿਆ ਵੀ ਕੱਟੀ ਹੀ ਮਗਰ ਬੜੀ ਚੰਗੀ ਇਹ ਦੋਸਤੋ ਜਿਹੜੇ ਭਾਅ ਆ ਨਾ ਇਹ ਟੋਕੜਾਂ ਵਾਲੇ ਭਾਅ ਸਾਰੇ ਤੁਹਾਨੂੰ ਮਿਲਦੇ ਆ ਕੋਈ ਇਹ ਨਾ ਬੰਦਾ ਆਖੀਏ ਸਾਨੂੰ ਦੁੱਧ ਦਾ ਭਾਅ ਮਿਲ ਲਿਆ ਜਾਂ ਸਾਨੂੰ ਭਾਜੀ ਦੁੱਧ ਦਾ ਭਾਅ ਹੁਣਾਂ ਮੈਂ ਦਿੰਨੇ ਆ ਲੋ ਜੀ ਕਰੋ ਚੱਕ ਜੀ ਬਾਦੀ ਸਾਡੀ ਮੈਂ ਜਾ ਕੇ ਗੱਬੜ ਵੀ ਨਿਕਲਦੀ ਲੋ ਜੀ ਕਰੋ ਉਹ ਤਾਂ ਬਾਦੀ ਜੀ ਕੋਈ ਹੁਣ ਹੁਣੇ ਮਈਆਂ ਆਈਆਂ ਭਾਜੀ ਸਵੇਰ ਦੇ ਹਾਂਜੀ ਹਾਂਜੀ ਹੁਣ ਅਸੀਂ ਸਵੇਰ ਦਾ ਇਹਨਾਂ ਨੂੰ ਕੀ ਕਰ ਲਵਾਂਗੇ ਤੇ ਠੀਕ ਹੈ ਜੀ ਦੋ ਚੌਕ ਹਿੰਟ ਆ ਠੀਕ ਹੈ ਜੀ ਸਿਰਫ ਆਪਾਂ ਨੂੰ ਇੱਕ ਇਹ ਆ ਵੀ ਮਾਲ ਆਪਾਂ ਲੈ ਆਉਣਾ ਜਾਇਜ਼ ਲੈਂਦਾ ਜਾਇਜ਼ ਦੇ ਕੇ ਫੇਰ ਆਪਾਂ ਲੈ ਆਉਣਾ ਲੋ ਜੀ ਕਰੋ ਚੱਕ ਜੀ ਆਪਾਂ ਨਾਲ ਏ ਦੋਸਤੋ ਸਾਰੀ ਤੁਹਾਡੀ ਭੈਣ ਭਰਾਵਾਂ ਦੀ ਮਿਹਰਬਾਨੀ ਆ ਤੁਸੀਂ ਨਾਲ ਜੁੜਿਓ ਚੈਨਲ ਤੋਂ ਪਸ਼ੂ ਖਰੀਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਕੀ ਚਾਰੂਵੜੀ ਜ ਮੈਂ ਚਾਰੂਵੜੀ ਜੇ ਤੇ ਪਾਣੀ ਪਾਣੀ ਪੀਏ ਕੋਈ ਨਹੀਂ ਐਨਾ ਏਡਾ ਕੀਤਾ ਕਰਦਾ ਲਓ ਜੀ ਕਰ ਲਓ ਚੈੱਕ ਜੀ ਹਾਂਜੀ ਕਈ ਨਹੀਂ ਤੇ ਡੰਗਰ ਕਰਦੇ ਆ ਬੂਰੀ ਜੇ ਤਲਾਂ ਵਾਲੀ ਤਲਾਂ ਵਾਲੀ ਬੂਰੀ ਦੋਸਤੋ ਚੈੱਕ ਕਰ ਲਿਓ ਹਾਂ ਵੀਰਾਂ ਦੀ ਡਿਮਾਂਡ ਬਹੁਤ ਸੀ ਇੱਕ ਆਪਾਂ ਵੀਡੀਓ ਪਾਈ ਬਾਕੀ ਆਈ ਮੈਂ ਇਹ ਬਾਡਰ ਲਾਈਨ ਵਾਲੋਂ ਹਾਂ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਜੀ ਲਓ ਜੀ ਬੈਕ ਸਾਈਡ ਤੋਂ ਪਾਣੀ ਪੀਂਦੀ ਮਾਈ ਦੀ ਮਤਲਬ ਇਹ ਬਾਡਰ ਲਾਈਨ ਤੋਂ ਆਈ ਮੈਂ ਆ ਠੀਕ ਹੈ ਜੀ ਖੇਮ ਕਰਨ ਏਰੀਆ ਚ ਦੋਸਤੋ ਮਾਜੀ ਆਈ ਹੈ ਲੈ ਜੀ ਚੈੱਕ ਕਰੋ ਉਧਰ ਥੋੜੀ ਜੀ ਬਰੀਡ ਹੀ ਹੈ ਉਹ ਆ ਪਾਜੀ ਹੋਰ ਕਿਤੇ ਲੱਭਦੀ ਨਹੀਂ ਤੇ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਇਹ ਵੀ ਮੈਂ ਇਦਾਂ ਮਹੀਂ ਲਈਆਂ ਤੇ ਮੈਨੂੰ ਚੰਗੀ ਲੱਗੀ ਮੈਂ ਆਂਦੇ ਵੇਚਦੇ ਤਾਂ ਮੈਂ ਲੈਣਤੀ ਮੈਂ ਕਹਾਂ ਚੱਲ ਯਾਰ ਚਲੋ ਅਸਾਂ ਪੂਰੀ ਜਵਾਨੜ ਵੜੀ ਆ ਪਾਜੀ ਪੂਰੀ ਮੱਚ ਪਈ ਨਾ ਛੋਟੀ ਕੱਢ ਹਾਂਜੀ ਹਾਂਜੀ ਹਾਂ ਹਾਂ ਉਹ ਪੜੀ ਉਹ ਮੈਂ ਇਹਦੇ ਪੰਜਾਹ ਫੂਨ ਆਏ ਬਾਅਦ ਠੀਕ ਹੈ ਜੀ ਤੇ ਕਿ ਵੀ ਦਿਨੇ ਲੇਲੀ ਭੈਣ ਭਰਾਣੇ ਲੇਲੀ ਵੜ ਕੇ ਜਦੋਂ ਇਹਨਾਂ ਦਿੱਤੀ ਤੇ ਪਾਜੀ ਇੱਕ ਇਹਨੂੰ ਜਾਣੀ ਇੱਕ ਕਿ ਨਹੀਂ ਮਜੇ ਕਰੂ ਤੀੜੀ ਹਾਂਜੀ ਹਾਂਜੀ ਠੀਕ ਹੈ ਲੋ ਜੀ ਕਰੋ ਚੱਕ ਜੀ ਨਾਲੇ ਆਪਣੀ ਉਹ ਆਤ ਹੀ ਨਹੀਂ ਆ ਵੀ ਆਪਾਂ ਮੰਨ ਲਓ ਸਾਈ ਦੋਂ ਤੋਂ ਫੜ ਲਈ ਤਨਾਂ ਦਾ ਨਹੀਂ ਨਹੀਂ ਇਹ ਦੀ ਗੱਲ ਕਰਨੀ ਆਪਾਂ ਇਹ ਗੱਲ ਅਗਲੇ ਨੂੰ ਆਨੇ ਆ ਅਗਲਾ ਆਪਾਂ ਨੂੰ ਸਾਈ ਪਾ ਦੇ ਹਾਂਜੀ ਪੰਜ ਪਾ ਦੇ 10 ਪਾ ਦੇ ਭੋਏ ਪੰਜਾਂ ਦਿਨ ਲੈ ਠੀਕ ਹੈ ਜੀ ਕੋਈ ਵੀ ਆਪਾਂ ਮਜਬੂਰੀ ਸਮਝਨੇ ਆਪਣਾ ਵਪਾਰ ਇਹ ਨਹੀਂ ਆ ਵੀ ਜਰ ਤੂੰ ਹੁਣੇ ਹੀ ਪੈਸੇ ਪਾ ਤੇ ਹੁਣੇ ਹੀ ਖੜ ਠੀਕ ਹੈ ਜੀ ਬਾਕੀ ਇਹ ਵੀ ਨਹੀਂ ਆਪਾਂ ਦੇ ਦੇਗਲਾ ਆਪਣੇ ਤੇ ਯਕੀਨ ਕਰਦਾ ਮਗਾਲੇ ਨਹੀਂ ਤੇ ਇੱਥੇ ਆਵੇ ਆਪਦੀ ਚੋਕ ਇਹ ਪੈਸੇ ਦੇ ਕੇ ਕਰੇ ਪੈਸੇ ਦੇ ਕੇ ਬਸ ਇਹ ਸਾਈਆਂ ਨੇ ਤਾਂ ਵੀ ਚਲੋ ਅਗਲੇ ਨੂੰ ਉਹ ਫਿਰ ਪਹੂ ਨਾ ਪੱਕਾ ਹੋ ਜਾਂਦਾ ਪੱਕਾ ਹੋ ਜਾਂਦਾ ਹਾਂਜੀ ਆਪਾਂ ਗਾਂ ਪਾਜੀ ਫਿਰ ਖਰਾਬ ਹੋਊ ਨੂੰ ਆਪਾਂ ਵੇਚ ਦੇ ਦੀ ਉਹ ਹਾਂਜੀ ਹਾਂਜੀ ਦੱਸੋ ਇਹਦੇ ਬਾਰੇ ਗੱਡੀ ਭਾਜੀ ਵੱਡੀ ਝੋਟੀ ਏ ਇਹਦਾ ਵੀ ਕਰਮਾ ਆਣਾ ਦੇ ਕਹਿਣ ਮੁਤਾਬਿਜੇ ਦੂਜਾ ਭੈਣ ਭਰਾਵਾਂ ਦੀ ਗੱਡੀ ਆ ਤੀਜਾ ਲਾਵੇ ਚੌਥਾ ਲਾਵੇ ਭਾਵੇਂ ਲਾਵੇ ਕੋ ਦਹਾਵਾ ਠੀਕ ਹੈ ਜੀ ਠੀਕ ਆ ਠੀਕ ਹੈ ਜੀ ਸੂਈ ਨੂੰ ਹੋਏ ਜੇ ਭਾਜੀ ਇਹਨੂੰ ਢਾਈ ਤਿੰਨ ਮਹੀਨੇ ਠੀਕ ਹੈ ਜੀ ਤੇ ਬਚਾ ਨਹੀਂ ਇਹ ਹੈਗਾ ਠੀਕ ਹੈ ਜੀ ਪਾੜੇ ਤੇ ਮਿਲਦੀ ਹੈ ਹਾਂ ਪਾੜੇ ਤੇ ਮਿਲਦੀ ਆ ਇਹ ਨਾ ਪੰਜ ਕਲਿਆਣੀ ਮੱਝ ਹੈ ਨਾ ਹਾਂ ਪੰਜ ਕਲਿਆਣੀ ਆ ਹਾਂ ਪੰਜ ਕਲਿਆਣੀ ਜੀ ਇਹ ਨਾ ਭਾਜੀ ਇੱਕ ਗੱਲ ਆ ਇਹ ਜੇ ਕੋਈ ਸੇਵਾ ਕਰੇ ਤਾਂ ਮੈਨੇ ਦੁੱਧ ਵਾਜਣਾ ਹਾਂਜੀ ਇਹ ਢਾਈਆਂ ਕੁ ਮਹੀਨਿਆਂ ਦੀ ਸੂਈ ਆ ਪੁੱਤਾਂ ਦੀ ਲਾਲੇ ਠੀਕ ਹੈ ਜੀ ਇਹ ਬੰਦਾ ਬਜ਼ੁਰਗ ਹੀ ਤੇ ਕੋਈ ਮਜਬੂਰੀ ਕਰਕੇ ਮੈਂ ਵੇਤੀ ਆ ਠੀਕ ਹੈ ਉਹ ਚਲੇ 100 ਮਿਲ ਗੂ ਹਾਂਜੀ ਹਾਂਜੀ ਹਾਂ ਠੀਕ ਹੈ ਜੀ ਦੁੱਧ ਕਿੰਨਾ 7 ਕਿਲੋਸੇ ਦੁੱਧ ਭਾਜੀ 7 ਲੀਟਰ ਲਾਵੇ ਕੋ ਦੁੱਧ ਆਠਿਆ 7 ਲਾ ਲ ਭੱਕਾ 7 ਹਾਂ 7 ਲਾ ਲ ਅਸੀਂ ਦੱਸੋ ਇਹਦੀ ਕੀ ਕੀ ਹੋ ਹਨ ਇਹਦਾ ਭਾਜੀ ਜੈ ਜੀ ਆਪਾਂ ਕੋਈ ਨਹੀਂ ਦਸਾਂ ਗੱਲ ਗਈ ਆ ਆਪਾਂ ਜੈ ਜਾਇਆਂ ਜੈ ਜੀ ਦੇ ਦੇਣਗਾ ਐਵੇਂ ਕੋਈ ਜ਼ਿਆਦਾ ਮਾਲੋ ਗੱਲ ਕਰਨ ਦਾ ਜ਼ਿਆਦਾ ਫਾਇਦਾ ਹੀ ਨਹੀਂ ਕੋਈ ਹਾਂ ਜੀ ਹੈਗ ਨਹੀਂ ਹਾਂ ਠੀਕ ਹੈ ਜੀ ਹਾਂ ਇਹਦੀ ਭਾਜੀ ਆਪਾਂ ਪਹੁੰਚ ਕਰਾਂਗੇ ਪੂਰੇ 60000 ਦੇ ਵਿੱਚ ਪੂਰੇ 60000 ਪੂਰੇ 60000 ਦੇ ਵਿੱਚ ਪਹੁੰਚ ਆਏ ਸੀਗੀ 1000 ਛੱਡ ਦਿੰਦੇ ਹਾਂ 59000 ਹੋ ਜਾ ਹਾਂ 59000 ਦੇ ਵਿੱਚ ਪਹੁੰਚ ਕਰਾਂਗੇ ਹਾਂ ਜੀ ਗੱਡੀ ਆਪਦੀ ਲੈ ਆਵੇ ਸਪੈਜਾ ਗਿਆ ਇਹ ਨਾਟ 55000 ਰੁਪਏ 55000 ਰੁਪਏ 56000 ਪੂਰੇ ਦੀ ਆਪਾਂ ਦੇਣੀ ਆ ਜੈਸ ਨੂੰ ਜੀ ਠੀਕ ਹੈ ਹਾਂਜੀ ਲਓ ਜੀ ਕੱਢੋ ਜੀ ਬਾਹਰੋਂ ਸੂਆ ਦੋਸਤੋ ਦੂਜਾ ਸਹੀ ਜੇ ਪੰਜ ਕਲਿਆਣੀ ਮਾਝ ਚੈੱਕ ਕਰ ਲਿਓ 7-8 ਕਿਲੋ ਦੁੱਧ ਮੌਕੇ ਦਾ ਤਿਆਰ 58000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀ ਗੱਡੀ ਆਪ ਹੀ ਲਿਆਂਦਾ ਫਿਰ 3000 ਰੁਪਏ ਦੋਸਤੋ ਆਪਣੀ ਗੱਡੀ ਦਾ ਸ਼ੋਰ ਕਰ ਲਿਆ ਕਰੋ ਆਪਣੇ ਆਪੀ ਬਾਜੀ ਦੱਸਾਂ ਗੱਲ ਕੀ ਆ ਹੁਣ ਹਈ ਵੀ ਦੂਜੇ ਦਿਨ ਮੈਂ ਲਿਆਉਂਦਾ ਆ ਤੇ ਜਿਹੇ ਦਿਨ ਹਾਂਜੀ ਏਡੀ ਛੇਤੀ ਜੀ ਆਖੀ ਹੈ ਨਾ ਤੇ ਭਾਜੀ ਮੈਂ ਜੇ ਹਾਂ ਕਿ ਇਹ ਵੀ ਹਾਨੂੰ ਕੋ ਮੁਫਤ ਦੇ ਦੇ ਮੁਫਤ ਨਹੀਂ ਮਿਲਣੀ ਹਾਨੂੰ ਵੀ ਮੈਂ ਦਾ ਮੁੱਲ ਲਾਇਆ ਹੀ ਲੈ ਆਉਣੀ ਭਾਈ ਇਹ ਗੱਲ ਹੈਗੀ ਆ ਵੀ ਮੈਂ ਦਾ ਮੁੱਲ ਲਾ ਹੀ ਲੈ ਆਈ ਦੀ ਆ ਕੋਈ ਮੈਂ ਮਗਰ 1000 ਬਜ ਗਿਆ 2:00 ਬਜ ਗਿਆ ਹੱਦ ਕੋ 2500 3:00 ਬਜ ਗਿਆ ਇਹ ਕੋਈ ਹੈ ਜੀ ਜਿਆਦਾ ਨਹੀਂ ਕੋ ਮਿਹਨਤੀ ਆ ਹਾਂਜੀ ਤੇ ਤੁਹਾਨੂੰ ਪਤਾ ਹੀ ਆਈ ਗਰਮੀ ਦੇ ਵਿੱਚ ਜਾਈਦਾ ਵਾ ਨਗਰ ਲੱਭਣਾ ਵੜਾ ਔਖਾ ਜੀ ਕਮਾਈ ਥੋੜੀ ਹੋਵੇ ਨਾ ਬਜਾਮ ਸਿੰਘ ਜੀ ਤੇ ਉਹਦੇ ਵਿੱਚ ਮੈਂ ਨਾ ਆਪਾਂ ਤੁਹਾਨੂੰ ਦੱਸਦਾ ਵੀ ਆਉਣ ਵਾਲੇ ਸਮੇਂ ਤੇ ਕੋ ਦੋਹਾਂ ਚੋਂ ਦਿਨਾਂ ਨੂੰ ਹਫਤੇ ਠੀਕ ਕਰ ਆਪਾਂ ਕਰ ਦੇਣਾ ਸਿਸਟਮ ਮੈਂ ਨਿੱਕੀ ਮਿਲੂਗੀ ਵੱਡੀ ਮਿਲੂਗੀ 10 ਮਾਲੋ ਨਾਲ ਹਰ ਵੇਲੇ ਆਪਣੇ ਫਾਰਮ ਤੇ ਹਰ ਇੱਕ ਰੇਟ ਅੱਜ ਵੀ ਹਾਰੇ ਕੇ ਛੋਟੇ ਅੱਜ ਵੀ ਹਾਰੇ ਕੇ ਵੱਡੇ ਤੋਂ ਵੱਡਾ ਨਾ ਉਹ ਸਮਝ ਵੀ ਚਲੋ 40 ਤੋਂ ਲੈ ਕੇ ਲੱਖ ਤੀਕਰ ਭਾਅ ਆਊਗਾ ਠੀਕ ਹੈ ਜੀ ਹਾਂ ਜੀ ਆ ਕਰੋ ਚੈੱਕ ਜੀ ਰਾਜੀਪੂਰੀ ਜਮੀਂ ਪਲੀ ਪੂਰੀ ਕਦ ਕਾਠ ਪੂਰਾ ਉੱਚੀ ਲੰਮੀ ਸੋਹਣੀ ਸੁਨਖੀ ਮੱਝ ਦੇਖੋ ਜੀ ਪਿੱਠ ਪੜੀ ਦੀ ਚੜਾਈ ਚੈੱਕ ਕਰ ਲੋ ਬਾਕੀ ਦੋਸਤੋ ਪਸ਼ੂ ਨਾ ਜਦੋਂ ਲਿਆਉਂਦੇ ਆ ਭਾਈ ਉਹਨੀ ਲੇਟ ਚੋ ਕੇ ਲਿਆਉਂਦੇ ਤੁਹਾਨੂੰ ਬਤਾ ਮੱਲੋ ਮਲੀ ਭਾਜੀ ਆਪਣਾ ਉਹ ਕੰਮ ਨਹੀਂ ਹੈਗਾ ਵੀ ਮੈਂ ਆਪਾਂ ਇੱਕ ਡੰਗ ਦੀ ਛੱਡੀ ਹੂ ਹੈ ਗਨੇ ਠੀਕ ਹੈ ਜੀ ਆਪਾਂ ਅੱਛੀ ਦੀ ਤੁਹਾਨੂੰ ਗੱਲ ਦੱਸਦੀ ਆਪਾਂ ਲੇਟ ਚੋ ਕੇ ਲੈਂਦੀ ਆ ਆਪਣਾ ਭੈਣ ਭਰਾਵਾਂ ਦਾ ਪ੍ਰੇਮ ਹੈ ਫੋਨ ਫੋਨ ਆਉਂਦਾ ਠੀਕ ਹੈ ਜੀ ਤੇ ਆ ਪੋਸਿਬਲ ਤੈਨੂੰ ਵੀਡੀਓ ਪਾਤੀ ਅਗਲਾ ਵੇਖ ਲੈ ਬਾਕੀ ਵੀਡੀਓ ਇੱਕ ਵੇਖਣ ਦਾ ਜਰੀਆ ਜੀ ਹਾਂਜੀ ਵੀ ਆਪਣੇ ਤਾਂ ਮਾਲ ਆ ਗਿਆ ਹਾਂਜੀ ਅਗਲਾ ਘਰੇ ਆ ਗਿਆ ਆਪਦਾ ਤਸਲੀ ਚ ਚਲੋ ਇਹ ਗੱਲ ਹੋਣੀ ਨੇ ਕਈ ਵੀਰ ਹੁ ਜਿਵੇਂ ਦੂਰੋਂ ਨਹੀਂ ਪਹੁੰਚ ਕਰ ਸਕਦੇ ਜੀ ਕਾਲ ਤੇ ਵੀ ਲੈ ਲੈਂਦਾ ਜਾਂ ਚਵਾਈ ਭਾਜੀ ਜਿੱਦਾਂ ਮਰਜ਼ੀ ਯਾਰ ਆਪਦੇ ਤਸਲੀ ਘਰੇ ਗੱਲ ਹੀ ਕੋਈ ਦੱਸੋ ਜੀ ਬਾਕੀ ਸਲਾਉਤ ਆਲ ਦੇ ਮੂੰਹ ਦੀ ਨਹੀਂ ਹੁੰਦੀ ਜਿਹੜਾ ਆਪਣੇ ਤਾਂ ਮਾਲ ਖਰਦਾ ਉਹਨੂੰ ਆਪਣੇ ਬਾਰੇ ਸਾਰੇ ਪਤਾ ਪਾਵੇਂ ਪਰਾਂ ਵਾਲੀ ਗੱਡੀ ਚੌਥਾ ਲਾਵੇ ਪੰਜਵਾਂ ਲਾਵੇ ਭਾਵੇਂ ਲਾਵੇ ਕੋ 10ਵਾਂ ਆਪਾਂ ਨੂੰ ਕੋਈ ਗੋਸਾ ਠੀਕ ਹੈ ਜੀ ਸੂਈ ਨੂੰ ਭਾਜੀ ਇਹਨੂੰ ਵੀ ਹੋਏ ਜੇ ਕੋ ਸਾਢੇ 3 4 ਮਹੀਨੇ ਜੀ ਬਣੀ ਸੋਰੀ ਹੈਗੀ ਆ ਆਪਾਂ ਕੋਈ ਗਰੰਟੀ ਨਹੀਂ ਦੇਣੀ ਆ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਠੀਕ ਹੈ ਜੀ ਦੁੱਧ ਦੇ ਥੱਲੇ ਜੇ 7 ਲੀਟਰ ਪੱਕਾ 7 ਲੀਟਰ ਪੱਕਾ ਦੁੱਧ ਜਿਹੜਾ ਜਨ ਕੋਚ ਚ ਆਇਆ ਹਾਜ਼ਰ ਹਾਂਜੀ ਠੀਕ ਹੈ ਜੀ ਹਾਂ ਇਹਦੀ ਪਹੁੰਚ ਕਿੰਨੇ ਚੋਗੀ ਇਹਦੀ ਪਹੁੰਚ ਵੀ ਭਾਜੀ ਡੈਰੀ ਆ ਹਾਂਜੀ ਇਹਦੀ ਪਹੁੰਚ ਵੀ ਡੈਰੀ ਹੈ ਜੀ ਇਹਦਾ ਮੋਲ ਆਪਾਂ ਜੋ ਮਰਜ਼ੀ ਕਰੀਏ। ਇਹ ਦੀ 58 ਚ ਕਰ ਦਈਏ ਪਾਉਨੇ। ਥੋੜੀ ਜਾਇਜ਼ ਕਰੀ। ਹਾਂ ਜਾਇਜ਼ ਕਰ ਲਈ। ਜਾਇਜ਼ ਕਰਤੀ ਉਹ। ਜਾਇਜ਼ ਕਰਨੀ ਏ ਨਾ। ਇੱਕ ਆਪਾਂ ਕੀ ਦੱਸਣਾ? ਹਾਂ ਅਗਲਾ ਲੈਣਾ ਲੈਣੀ ਤੇ ਕੋਈ ਗੱਲ। ਹਾਂਜੀ। ਪੂਰੇ 56000 ਦੇ ਵਿੱਚ ਪਹੁੰਚ ਗਏ। 55 ਕਰਦੀ ਵੀ। ਨੇ ਪੰਜਵੰਜਾ ਹਜ਼ਾਰ ਰੁਪਏ ਤੱਕ ਆਈਦਾ ਉਹ ਕੋਈ ਮੈਨਾ ਆਪਾਂ ਨੂੰ ਆਪਾਂ ਨੂੰ ਦੱਸਾਂਗੇ ਕਿ ਕੋਈ ਇਹ ਨਾ ਆਖੇ ਵੀ ਮੈਂ ਰਜੀ ਨਹੀਂ ਹਾਂ ਮੈਂ ਸਿਰਫ ਆਪਣੇ ਤੋਂ ਆ ਕੇ ਚਾਰ ਚੂਰ ਨਹੀਂ ਖਾਦਾ ਚਵਾਈ ਮੈਂ ਦੀ ਬਹੁਤ ਚੰਗੀ ਜਿਹੀ ਮਿਲਦੀ ਮੈਂ ਭਾੜੇ ਦੇ ਭਾਵੇਂ ਬਚਾ ਲਵਾਂ ਲੋ ਜੀ ਦੋਸਤੋ 56000 ਰੁਪਏ ਦੀ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਵੀ ਗੱਡੀ ਆਪਨੀ ਲੈਵੇ 53000 ਰੁਪਏ ਹਾਂ 56000 ਕੋਈ ਨਹੀਂ ਆਪਾਂ ਤਾਂ ਦੀ ਨਹੀਂ ਮੋੜੀ ਠੀਕ ਹੈ ਜੀ ਆਪਾਂ ਸਤਨਜਾ ਕਰਨਾ ਫਿਰ ਆਪਾਂ ਤੁਹਾਡੀ ਮੋੜੀ ਚਲੋ ਸ਼ ਕੋਈ ਗੱਲ ਜੀ ਇਦਾਂ ਹੀ ਨਾਲ ਮਿਲ ਕੇ ਕੰਮ ਚੱਲਦਾ ਜੀ ਇਹਦੇ ਵਿੱਚੋਂ ਸਿਰਫ ਆਪਾਂ ਨੂੰ ਬਾਜੀ ਕੋਈ ਦਾਲ ਫੁਲਕੇ ਬੈਣਾ ਥੋੜਾ ਵਾਰਾ ਤੁਹਾਨੂੰ ਪਤਾ ਆਪਾਂ ਨੂੰ ਟੀਨਿੰਗ ਕਰਾਉਣੀ ਹੈ ਐਸ ਦੀ ਮੰਨਦੇ ਦਾਲ ਫੁਲਕੇ ਬੈਜੋ ਹੋਈ ਹੁੰਦੀ ਹੈ ਹਾਂ ਜੀ ਠੀਕ ਹੈ ਜੀ ਨਹੀਂ ਚਲੋ ਤੁਸੀਂ ਫੇਰ ਆਖਣ ਚੱਲਦੀ ਜਾਵੇ ਨਾ ਇੰਨੀ ਵੱਡੀ ਹੈ ਤੁਸੀਂ ਫੇਰ ਆਖਣਾ ਜਿਹੜਾ ਕੋਈ ਭੈਣ ਭਰਾ ਖਰਦਾ ਨਾ ਜਦੋਂ ਬਾਹਰ ਬਾਹਰ ਜਾ ਗਿਆਂਦੇ ਨੇ ਨਾ ਸ਼ਿਫਟਾਂ ਲਾਉਂਦੇ ਆ ਇਹ ਸ਼ਿਫਟਾਂ ਹੀ ਲੱਗਣਦੀਆਂ ਜੀ ਠੀਕ ਹੈ ਜੀ ਸੱਚ ਬੋਲੋ 4 ਵਜੇ ਕਰਾਉਣੇ ਗਲ ਜਾਈਦਾ ਜੇ ਡੰਗਰ ਮਿਲ ਪਿਆ ਫਿਰ ਮੁੜਗੇ ਨਹੀਂ ਨਾ ਪਤਾ ਨਹੀਂ ਰਾਤ ਦੇ ਨੋਂ ਦਾ ਹਵਾ ਚੜੇ ਨਾਲੇ ਪਰੋਚਣ ਲੱਗੀ ਆ ਦੋ ਤਿੰਨ ਦਿਨ ਲਗਾਤਾਰ ਇਦਾਂ ਫਿਰ ਫਿਰ ਕੇ ਤਾਂ ਫਿਰ ਮਾਲ ਲੱਭੰਦਿਆ ਜਿਹੜਾ ਵੀਰ ਕੋਈ ਖੜੂਗਾ ਨਾ ਖਰੀਦ ਕੇ ਚਲੋ ਉਹਨੂੰ ਵੀ ਚਾਹ ਪਾਣੀ ਅਗਲੇ ਬੰਨੇ ਮਿਲ ਜੀ ਕੋਈ ਵੇਚਣ ਵਾਲੇ ਦੀ ਹਾਂਜੀ ਹਾਂਜੀ ਇਸ ਫਰਮ ਦੀ ਇਹ ਹੈਗੀ ਜੀ ਜਲ ਲੋ ਜੀ ਦੋਸਤੋ ਕਰ ਲੋ ਚੈੱਕ ਇਹਦੀ ਪਹੁੰਚ ਹੈਗੀ ਜੀ 55000 ਰੁਪਏ 55000 ਜੀ ਹਾਂਜੀ 55 ਜੀ 55000 ਚ ਪਹੁੰਚ ਦੋਸਤੋ ਸੱਤ ਮਾਗ ਤਾਂ ਦਿਖਾ ਪਿਆ ਮੱਝਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਝੋਟੀ ਪਹਿਲਾ ਸਵੇਰਾ ਵੀ ਹੈਗੀ ਜੇ ਬੱਚਿਆਂ ਲਈ ਝੋਟੀ ਤੇ ਸੱਤੇ ਨਗਰ ਦੇ ਦੋਸਤੋ ਸੂਏ ਸਵਾਏ ਆ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਜਿਹੜੀ ਆਪਣੀ ਜਰੂਰ ਕਰ ਲਿਆ ਕਰੋ ਅਡਰੈਸ ਇੱਕ ਰਵੀਰੋਂ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤਸੀਲ ਤੇ ਜ਼ਿਲ੍ਹਾ ਸ਼ਹਿਰੀ ਤਰਨਤਾਰਨ ਸਾਹਿਬ ਫੋਨ ਨੰਬਰ ਵੀ ਜੇ ਕਰੀ ਫੇਰ ਬੋਲੋ ਭਾਜੀ ਫੋਨ ਨੰਬਰ ਦੇ WhatsApp ਤੇ ਭੈਣ ਭਰਾ ਨੂੰ ਕਿਹੇ ਵੀ ਨਵੀਂ ਵੀਡੀਓ ਦਾ ਲਿੰਕ ਚਾਹੀਦਾ ਹੁੰਦਾ ਨਾ ਜਦੋਂ ਹਾਂਜੀ ਤੇ WhatsApp ਤੇ 7890112778901127 ਆਪਾਂ ਨੂੰ ਕੋਈ ਮੈਸੇਜ ਹੀ ਕਰ ਦੇ ਉਸੇ ਵੇਲੇ ਵੀਡੀਓ ਦਾ ਲਿੰਕ ਨੂੰ ਪਾ ਦਾਂ ਠੀਕ ਹੈ ਜੀ ਜਿੰਨਾ ਮਾਲ ਆਪਣੇ ਤੋਂ ਆਇਆ ਆ ਵੀਡੀਓ 깔 ਡਾਇਰੈਕਟ ਕਰ ਲਿਓ ਉਸੇ ਵੇਲੇ ਆਪਾਂ ਉਹਨੂੰ ਡਿਟੇਲ ਸਾਰੀ ਦੇਖ ਠੀਕ ਹੈ ਠੀਕ ਹੈ ਹਾਂ ਜੀ ਹਾਂ ਤੇ ਫੋਨ ਬਾਕੀ ਨੰਬਰ ਜਿਹੜਾ ਦੋ ਜਾਓ ਭੈਣ ਭਰਾਵਾਂ ਨੂੰ ਪਤਾ ਹੀ ਆ 628474127 ਠੀਕ ਹੈ 628474127 ਜਦੋਂ ਮਰਜ਼ੀ ਫੋਨ ਲਾਓ ਪਾ ਜੀ ਬਾਕੀ ਇਹ ਬੇਨਤੀ ਆ ਕਿ ਅੱਜ ਮਾਲ ਆਇਆ ਜੀ ਮਾਲ ਰੋਜ਼ ਹੀ ਆਉਂਦਾ ਰਹਿੰਦਾ ਠੀਕ ਹੈ ਜੀ ਆਪਦਾ ਇੱਥੇ ਆਓ ਆ ਕੇ ਆਪਦੀ ਤੋਕ ਤਸਲੀ ਕਰਕੇ ਕਰੋ ਠੀਕ ਹੈ ਤੇ ਜੇ ਕੋਈ ਭੈਣ ਭਰਾ ਮੰਨ ਲੋ ਦੂਰੋਂ ਆ ਆਪਾਂ ਸਾਈਬੇਨਾ ਕਰਦੇ ਭਾਵੇਂ ਪੰਜਾਂ ਦਿਨ ਲੈ ਗਿਆ ਠੀਕ ਹੈ ਜੀ ਤੇ ਬਾਕੀ ਭਾਜੀ ਜੇ ਕਿਹਨੇ ਘਰੇ ਆਉਣਾ ਵਾ ਤੇ 10 ਤੋਂ 2 ਵਜੇ ਤੱਕ ਰਪਾ ਘਰੇ ਹੁੰਦੇ ਆ ਨਾ ਤੜਕੇ ਮਿਲ ਸਕਦੇ ਨਹੀਂ ਨਾ ਚਾਹਾਂਗੇ ਠੀਕ ਹੈ ਜੀ ਤੇ ਜਦੋਂ ਆਉਣਾ ਫੋਨ ਕਰਕੇ ਆ ਜੀ ਠੀਕ ਹੈ ਹਾਂ ਜੀ ਧੰਨਵਾਦ ਸੁਪਰਬਰੀ ਸਾਸ ਜੀ